ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ ਤੇ ਇਸੇ ਵਿਚਾਲੇ ਇੱਕ ਨੇਤਾ ਦੀ, ਇੱਕ ਲੀਡਰ ਦੀ ਤਸਵੀਰ ਵਾਇਰਲ ਹੋ ਰਹੀ ਹੈ, ਜੋ ਸਿਆਸੀ ਗਲਿਆਰੇ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਤਸਵੀਰ ਨੇ ਬਵਾਲ ਖੜਾ ਕੀਤਾ ਹੋਇਆ ਹੈ। ਤੁਹਾਨੂੰ ਪੂਰਾ ਮਾਮਲਾ ਵੀ ਦੱਸਾਂਗੇ, ਪਹਿਲਾਂ ਇਹ ਤਸਵੀਰ ਦਿਖਾਉਂਦੇ ਹਾਂ ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਇਹ ਨੇਤਾ ਪੰਜ ਸੌ ਪੰਜ ਸੌ ਦੇ ਨੋਟਾਂ ਦੇ ਉੱਤੇ ਇੱਕ ਬਿਸਤਰ ਤੇ ਲੰਮਾ ਪਿਆ ਹੋਇਆ। ਇਸ ਦੇ ਆਲੇ ਦੁਆਲੇ ਨੋਟ ਹੀ ਨੋਟ ਦਿਖਾਈ ਦੇ ਰਹੇ ਨੇ। ਹੁਣ ਤੁਹਾਡੇ ਜ਼ਿਹਨ ਦੇ ਵਿੱਚ ਸਵਾਲ ਹੋਵੇਗਾ ਕਿ ਆਖਰ ਇਹ ਨੇਤਾ ਕੌਣ ਹੈ। ਦਰਅਸਲ Assam ਦਾ ਇਹ ਨੇਤਾ ਹੈ ਜਿਸ ਦਾ ਨਾਂ Benjamin Basumatary ਹੈ, ਜੋ ਕਿ ਇੱਕ ਪਾਰਟੀ ਦੇ ਨਾਲ ਸੰਬੰਧ ਰੱਖਦਾ ਸੀ। ਹਾਲਾਂਕਿ ਪਾਰਟੀ ਦਾ ਕਹਿਣਾ ਕਿ ਉਹਨਾਂ ਦੇ ਵੱਲੋਂ ਇਸ ਲੀਡਰ ਨੂੰ ਪਹਿਲਾਂ ਹੀ ਬਰਖਾਸਤ ਕਰ ਦਿੱਤਾ ਗਿਆ। ਤਾਂ ਤਸਵੀਰ ਦੇ ਵਿੱਚ ਦੇਖਿਆ ਜਾ ਸਕਦਾ ਹੈ ਬੇਜਾਮਿਨ ਇੱਕ ਬਿਸਤਰੇ ਦੇ ਉੱਤੇ ਲੰਮੇ ਪਏ ਹੋਏ ਨੇ, ਪੰਜ ਸੌ ਰੁਪਏ ਦੇ ਨੋਟ ਉਹਨਾਂ ਦੇ ਆਲੇ ਦੁਆਲੇ ਦਿਖਾਈ ਦੇ ਰਹੇ ਨੇ, ਤਾਂ ਨੋਟਾਂ ਦੀ ਇਹ ਥੱਦੀ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਤਾਂ Benjamin United People's Party Liberal ਯਾਨੀ ਕਿ ਯੂ ਪੀ ਪੀ ਐਲ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ। ਪਰ ਇਸ ਪਾਰਟੀ ਦੇ ਚੀਫ ਪ੍ਰਮੋਦ ਬੋਡੋ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਉਹਨਾਂ ਦੇ ਵੱਲੋਂ ਪਹਿਲਾਂ ਹੀ Benjamin Basumatary ਨੂੰ ਪਾਰਟੀ ਤੋਂ ਬਰਖਾਸਤ ਕਰ ਦਿੱਤਾ ਗਿਆ। ਉਹਨਾਂ ਦਾ ਇਸ ਫੋਟੋ ਜਾਂ ਬੇਜਾਮਿਨ ਦੇ ਨਾਲ ਕੋਈ ਸੰਬੰਧ ਨਹੀਂ ਹੈ, ਉਹ ਪਾਰਟੀ ਦੇ ਨਾਲ ਸੰਬੰਧ ਨਹੀਂ ਰੱਖਦੇ ਹਨ। ਤਾਂ ਤਸਵੀਰ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਇਹ ਨੇਤਾ ਬੇਜਾਮਿਨ ਜੋ ਕਿ ਬੈੱਡ ਤੇ ਲੰਮੇ ਪਏ ਹੋਏ ਨੇ, ਉਹਨਾਂ ਦੇ ਆਲੇ ਦੁਆਲੇ ਪੰਜ ਸੌ ਪੰਜ ਸੌ ਦੇ ਨੋਟ ਦਿਖਾਈ ਦੇ ਰਹੇ ਨੇ। ਤਾਂ ਇਸ ਤਸਵੀਰ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਹੁਣ ਬਵਾਲ ਖੜਾ ਹੋ ਗਿਆ ਹੈ।